ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਕਿਸਾਨ ਵੀਰਾਂ ਲਈ ਬਹੁਤ ਅਹਿਮ ਆ। ਬਹੁਤ ਇਹ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਆ ਆਪਾਂ ਗੰਡੋਇਆਂ ਦੀ ਖੇਤੀ ਬਾਰੇ, ਗੰਡੋਇਆਂ ਦੀ ਖਾਦ ਬਾਰੇ, ਵਰਮੀ ਕੰਪੋਸਟ ਬਾਰੇ। ਆਪਾਂ ਪਹੁੰਚੇ ਅੱਜ ਪਿੰਡ ਆਦਮਪੁਰਾ ਬਾਈ ਰਾਜ ਬਹਾਦਰ ਦੇ ਕੋਲ। ਬਾਈ ਰਾਜ ਬਹਾਦਰ ਜੀ ਗੰਡੋਇਆਂ ਦੀ ਖੇਤੀ, ਖਾਦ ਬਾਰੇ ਬਹੁਤ ਜਾਣਕਾਰ ਬੰਦੇ ਆ। ਇਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਨੌਲੇਜ ਆ, ਵਰਮੀ ਕੰਪੋਸਟ ਬਾਰੇ। ਬਾਈ ਜੀ ਨਾਲ ਗੱਲਬਾਤ ਕਰਦੇ ਆ, ਸਾਰਾ ਪ੍ਰੋਪਰ ਐਡਰੈਸ ਲੈਂਦੇ ਆ ਬਾਈ ਤੋਂ ਤੇ ਕਰਦੇ ਆ ਬਾਈ ਨਾਲ ਇਹਨਾਂ ਦੀ ਗੱਲਬਾਤ। ਬਾਈ ਜੀ ਗੰਡੋਇਆਂ ਦੀ ਵਰਮੀ ਕੰਪੋਸਟ ਦੀ ਕਾਫੀ ਕੰਮ ਚਲਾ ਰਹੇ ਅੱਗੇ। ਜਿਸ ਕਿਸੇ ਵੀਰ ਨੂੰ ਸੰਪਰਕ ਦੀ ਲੋੜ ਆ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਰਾਜ ਬਹਾਦਰ ਸਿੰਘ ਜੀ, ਪਿੰਡ ਆਦਮਪੁਰਾ।
ਹਾਂਜੀ।
ਮੋਬਾਈਲ ਨੰਬਰ ਆ ਜੀ 77430 50287।
ਠੀਕ ਹੈ ਜੀ।
ਹਾਂਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਜੀ। ਹਾਂਜੀ
ਤੁਹਾਡੇ ਸਾਰੇ ਚੈਨਲ ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ
ਤੇ ਅੱਗੇ ਆਪਾਂ ਗੱਲ ਕਰ ਰਹੇ ਹਾਂ ਜੀ ਵਰਮੀ ਕੰਪੋਸਟ ਬਾਰੇ, ਗੰਡੋਇਆਂ ਦੀ ਖਾਦ ਬਾਰੇ।
ਹਾਂਜੀ ਬਾਈ ਜੀ।
ਇਹ ਗੰਡੋਏ ਜੀ ਆਪਾਂ ਤਕਰੀਬਨ ਆਪਾਂ ਨੂੰ 4 ਕੁ ਮਹੀਨੇ ਹੋ ਗਏ ਇਹ ਕੰਮ ਕਰਦਿਆਂ ਨੂੰ।
ਠੀਕ ਹੈ ਜੀ।
ਇਹ ਤਕਰੀਬਨ 3 ਮਹੀਨਿਆਂ ਦੇ ਵਿੱਚ ਡਬਲ ਹੋ ਜਾਂਦੇ ਆ ਜੀ ਇਹ।
3 ਮਹੀਨੇ ਦੇ ਵਿੱਚ।
ਹਾਂਜੀ, ਡਬਲ ਹੋ ਜਾਂਦੇ ਆ ਜੀ ਇਹ।
ਠੀਕ ਹੈ ਜੀ।
ਆਪਾਂ ਕਹਿੰਦੇ ਵੀ ਸਾਰੇ ਕਿਸਾਨ ਇੱਧਰ ਨੂੰ ਆਉਣ ਔਰਗੈਨਿਕ ਖੇਤੀ ਕੰਨੀ ਨੂੰ ਤੇ ਥੋੜ੍ਹੇ ਤੋਂ ਥੋੜ੍ਹੇ ਤੋਂ ਕੰਮ ਸਟਾਰਟ ਕਰਨ ਤਾਂ ਕਿ ਪਤਾ ਲੱਗ ਸਕੇ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਆਪਾਂ ਹਰੇਕ ਬੰਦੇ ਨੂੰ ਨੌਲੇਜ ਵੀ ਦੇਵਾਂਗੇ।
ਹਾਂਜੀ
ਆਪਣੇ ਕੋਲੇ ਵਰਮੀ ਕੰਪੋਸਟ ਵੀ ਹੈਗੀ ਹੈਗੀ, ਖਾਦ ਵੀ ਹੈਗੀ ਹੈ ਤੇ ਆਪਣੇ ਕੋਲੇ ਬੋਨਸ ਵਗੈਰਾ ਗੰਡੋਏ ਵੀ ਹੈਗੇ ਹੈਗੇ।
ਹਾਂਜੀ ਹਾਂਜੀ ਹਾਂਜੀ, ਗੰਡੋਏ ਵੀ ਹੈਗੇ ਆ।
ਹਾਂ, ਕੋਈ ਵੀ ਵੀਰ ਨੂੰ ਕਿਸੇ ਨੂੰ ਵੀ ਚਾਹੀਦੇ ਹੋਣ।
ਇਹ ਜ਼ਿਆਦਾਤਰ ਆਪਾਂ ਕਿਹੜੇ ਕਿਹੜੇ ਚੀਜ਼ਾਂ 'ਚ ਵਰਤ ਸਕਦੇ ਹਾਂ ਇਹਨਾਂ ਨੂੰ?
ਇਹ ਬਾਈ ਜੀ ਆਪਾਂ ਦੇਖੋ ਔਰਗੈਨਿਕ, ਜਿਵੇਂ ਕਿਸੇ ਨੇ ਕੋਈ ਹੁਣ ਕਣਕ ਵਗੈਰਾ ਬੀਜਣੀ ਹੈਗੀ ਔਰ ਕੋਈ ਸਬਜ਼ੀਆਂ ਆਪਾਂ ਲਾਉਣੀਆਂ ਗੀਆਂ, ਕਿਚਨ ਗਾਰਡਨ ਵਗੈਰਾ ਜਾਂ ਕੋਈ ਨਰਸਰੀਆਂ ਵਗੈਰਾ ਜਾਂ ਕੋਈ ਕਿਸੇ ਵੀ ਤਰੀਕਾ ਆਪਣਾ ਫਲਦਾਰ, ਹਾਂ ਫਲਦਾਰ ਪੌਦਾ ਕੋਈ ਕੋਈ ਵੀ ਆ ਸਜਾਵਟੀ ਪੌਦਾ ਹਰੇਕ ਦੇ ਵਿੱਚ ਵਰਤ ਸਕਦੇ ਹਾਂ ਇਹਨੂੰ ਆਪਾਂ।
ਹਾਂਜੀ ਹਾਂਜੀ ਹਾਂਜੀ, ਔਰਗੈਨਿਕ ਕੋਈ ਵੀ, ਹਾਂਜੀ, ਕੋਈ ਵੀ ਕੰਮ ਕਰਨਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਰਿਜ਼ਲਟ ਵਧੀਆ ਮਿਲਦਾ? ਪਹਿਲਾਂ ਵੀ ਜਿੰਨੇ ਵੀ ਕਸਟਮਰ ਆਪਣੇ ਤੋਂ ਲੈ ਕੇ ਗਏ ਆ, ਆਪਾਂ ਆਫ ਕੈਮਰੇ 'ਚ ਦੱਸ ਰਹੇ ਸੀਗੇ, ਤੇ ਸੋਹਣਾ ਰਿਜ਼ਲਟ ਮਿਲਦਾ ਜੀ।
ਹਾਂਜੀ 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 ਹਾਂਜੀ, ਰਿਜ਼ਲਟ ਬਹੁਤ ਵਧੀਆ ਜੀ। ਰਿਜ਼ਲਟ ਤਾਂ ਜਿਹੜਾ ਇੱਕ ਵਾਰੀ ਇਹਨੂੰ ਪਾ ਲੈਂਦਾ ਜੀ, ਮੁੜ ਕੇ ਉਹ ਵਾਰੀ ਵਾਰੀ ਤਕਰੀਬਨ ਇਹ ਤੋਂ ਬਿਨਾਂ ਫਿਰ ਰਹਿੰਦਾ ਨਹੀਂ ਜੀ ਉਹ।
ਹਾਂਜੀ, ਓਕੇ।
ਹਾਂਜੀ ਹਾਂ
ਉਹ ਬੰਦਾ ਜਿਵੇਂ ਆਪਾਂ ਦੂਜਾ ਪਾਉਣੇ ਆ, DAP urea ਪਾਉਣੇ ਆ, ਉਹਦੇ ਆਪਾਂ ਆਦੀ ਹੋਏ ਵੇ ਆ।
ਹਾਂਜੀ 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 ਹਾਂਜੀ
ਜਿਹੜਾ ਬੰਦਾ ਇਹਨੂੰ ਵਰਤ ਲਊਗਾ, ਇਹ ਉਸ ਤੋਂ ਵੀ ਹਟ ਕੇ ਬਹੁਤ ਵਧੀਆ ਚੀਜ਼ ਆ।
ਹਾਂਜੀ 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 ਹਾਂਜੀ।
ਔਰਗੈਨਿਕ ਆ, ਵਿੱਚ ਕੋਈ ਕੈਮੀਕਲ ਤਾਂ ਹੈ ਹੀ ਨਹੀਂਗਾ, ਆਪਣੇ ਸਾਹਮਣੇ ਅੱਖਾਂ ਦੇ ਜੀ।
ਬਾਕੀ ਉਹ ਮੇਰਾ ਇੱਕ ਕਿੱਲਾ ਵਾ, ਇੱਕ ਐਤਕੀ ਹੁਣ ਅਸੀਂ ਔਰਗੈਨਿਕ ਸਬਜ਼ੀ ਸ਼ੁਰੂ ਕਰੀ ਆ, ਉਹ ਸਾਰੀ ਇਹ ਇਸ ਖਾਦ ਨਾਲ ਹੀ ਅਸੀਂ ਸਟਾਰਟ ਕੀਤੀ ਹੈਗੀ।
ਓਕੇ ਜੀ, ਠੀਕ ਹੈ ਜੀ।
ਹਾਂ, ਇਸੇ ਖਾਦ ਤੋਂ ਹੀ ਅਸੀਂ ਹੁਣ ਉਹ ਸਬਜ਼ੀ ਵੀ ਆਪਾਂ ਔਨਲਾਈਨ ਗਰੁੱਪ ਬਣਾ ਕੇ, WhatsApp group ਬਣਾ ਕੇ ਔਨਲਾਈਨ ਆਪਾਂ ਡਿਲੀਵਰੀ ਵੀ ਕਰਿਆ ਕਰਾਂਗੇ, ਸਬਜ਼ੀ ਹੋਮ ਡਿਲੀਵਰੀ ਕਰਿਆ ਕਰਾਂਗੇ ਉਹਦੀ।
ਹਾਂਜੀ, ਠੀਕ ਹੈ ਜੀ।
ਤੇ ਉਹ 7-8 ਆਈਟਮਾਂ ਐਤਕੀ ਲਾਈਆਂ, ਛੋਟੇ ਤੋਂ ਕੰਮ ਸਟਾਰਟ ਕੀਤਾ, ਹੌਲੀ ਹੌਲੀ ਜਿਵੇਂ ਆਪਾਂ ਨੂੰ ਰਿਸਪੌਂਸ ਮਿਲੂਗਾ, ਹਾਂ, ਫਿਰ ਉਸ ਤਰੀਕੇ ਨਾਲ ਆਪਾਂ ਸਬਜ਼ੀ ਵਧਾਵਾਂਗੇ ਮਤਲਬ।
ਹਾਂਜੀ। ਹਾਂਜੀ ਬਿਲਕੁਲ, ਸਟੈਪ ਬਾਈ ਸਟੈਪ ਬੰਦਾ ਅੱਗੇ ਵਧਾਈ ਜਾਂਦਾ। ਹਾਂਜੀ, ਜਿਹੜਾ ਆਪਣਾ ਪਿੰਡ ਆ, ਇਹ ਕਿਹੜਾ ਜ਼ਿਲ੍ਹਾ, ਕਿਹੜਾ ਹਲਕਾ ਪੈ ਜਾਂਦਾ ਜੀ?
ਹਾਂਜੀ, ਪਿੰਡ ਆਦਮਪੁਰ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਸਲਾਬਤਪੁਰੇ ਦੇ ਕੋਲੇ ਆ ਜੀ, ਇਹ ਦੀਨਾ ਸਾਹਿਬ ਦੇ ਕੋਲੇ ਹੈਗਾ, 3 ਕਿਲੋਮੀਟਰ।
ਠੀਕ ਹੈ ਜੀ। ਹਾਂਜੀ ਕਿਸਾਨ ਭਰਾਵੋ, ਸਲਾਬਤਪੁਰਾ ਨੇੜੇ ਰਹਿ ਜਾਂਦਾ ਤੇ ਦੀਨਾ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਜਫਰਨਾਮਾ ਸਾਹਿਬ ਲਿਖਿਆ, ਉਹ ਇੱਥੇ ਕੋਲੇ ਰਹਿ ਜਾਂਦਾ। ਤੇ ਤੁਹਾਨੂੰ ਦਿਖਾਉਣੇ ਆ ਗੰਡੋਏ ਵੀ ਇੱਧਰ ਬਾਈ ਦੇ, ਕਾਫੀ ਏਰੀਆ ਬਾਈ ਦਾ ਰੱਖਿਆ ਵਾ ਇੱਧਰ, ਇਸ ਏਰੀਏ 'ਚ ਵੀ ਇੱਧਰ।
100 ਬੈੱਡ ਲੱਗਿਆ ਵਾ ਤਕਰੀਬਨ ਆਪਣਾ।
ਹਾਂਜੀ, ਕਾਫੀ ਬੈੱਡ ਬਾਈ ਦੇ ਰੈਡੀ ਕੀਤੇ ਵੇ ਆ, ਜਿਸ ਕਿਸੇ ਵੀਰ ਨੂੰ ਲੋੜ ਆ। ਹਾਂਜੀ ਭਰਾ ਮੇਰਿਓ, ਆ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਆਪਾਂ ਵੀ ਇਸ ਤਰ੍ਹਾਂ ਬਾਈ ਦੇ ਬੈੱਡ ਲਾਏ ਵੇ ਆ, ਤਿਆਰ ਕਰਦੇ ਆ। ਆਹ ਗੰਡੋਏ ਆ ਦੇਖੋ ਜੀ। ਇਹ ਕਿੰਨੇ ਦਿਨ ਹੋ ਗਏ ਜੀ ਇਹ ਮਤਲਬ ਵੀ ਆ ਲਾਇਆ ਨੂੰ ਜੀ?
ਇਹਨੂੰ 3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਹਾਂ, 4 ਮਹੀਨੇ ਪ੍ਰੋਜੈਕਟ ਸ਼ੁਰੂ ਕਰਨ ਨੂੰ ਹੋਇਆ, 3 ਮਹੀਨੇ ਬਾਅਦ ਚ ਫਿਰ ਆਪਾਂ ਗੰਡੋਏ ਥੋੜ੍ਹੇ ਲੇਟ ਪਾਏ ਸੀ ਇਹਦੇ 'ਚ।
ਠੀਕ ਹੈ ਜੀ।
ਹਾਂ,
ਓਕੇ, ਕਿੰਨੇ ਚਿਰ 'ਚ ਮਤਲਬ ਵੀ ਇਹ ਪੂਰੀ ਗਰੋਥ ਕਰ ਜਾਂਦੇ ਆਪਦੀ?
ਇਹ 3 ਮਹੀਨੇ ਬਾਅਦ ਜੀ ਡਬਲ ਹੋ ਜਾਂਦੇ ਹੈਗੇ ਇਹ ਆਪਾਂ,
ਓਕੇ, ਜਿੰਨੇ ਇਹ 'ਚ ਪਾਵਾਂਗੇ ਉਦੋਂ 3 ਮਹੀਨੇ ਬਾਅਦ ਡਬਲ ਹੋ ਜਾਂਦੇ ਆ।
ਉਦੋਂ ਡਬਲ ਹੋ ਜਾਂਦੇ, ਡਬਲ, ਹਾਂ, ਨਾਲੇ ਖਾਦ ਕੱਢਣ ਵਾਲੀ ਹੋ ਜਾਂਦੀ ਆ, ਨਾਲੇ ਗੰਡੋਏ ਡਬਲ ਹੋ ਜਾਂਦੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ,
ਮੁੜ ਕੇ ਉਹ ਆਪਾਂ ਗੰਡੋਏ ਗਾਂਹ ਸੇਲ ਵੀ ਕਰ ਸਕਦੇ ਹਾਂ ਇਕੱਲੇ ਅਤੇ ਖਾਦ ਅੱਡ ਸੇਲ ਕਰ ਸਕਦੇ ਹਾਂ, ਵੀ ਡਬਲ ਪ੍ਰੋਫਿਟ ਹੈ ਇਹ 'ਚ।
ਹਾਂਜੀ ਹਾਂ, ਗੰਡੋਏ, ਹਾਂਜੀ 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 ਹਾਂਜੀ, ਡਬਲ ਪ੍ਰੋਫਿਟ ਆ ਜੀ।
ਹਾਂਜੀ ਹਾਂਜੀ ਕਿਸਾਨ ਭਰਾਵੋ, ਆ ਤੁਹਾਨੂੰ ਨੇੜੇ ਤੋਂ ਦਿਖਾ ਰਹੇ ਹਾਂ ਆਪਾਂ ਵੀ ਬਾਈ ਜੀ ਦੱਸ ਰਹੇ ਆ ਵੀ ਜਿਹੜੇ ਗੰਡੋਏ ਆਪਾਂ ਜਿੰਨੇ ਵੀ ਬੈੱਡ ਦੇ ਵਿੱਚ ਪਾਵਾਂਗੇ, 3 ਮਹੀਨੇ ਬਾਅਦ ਉਹਨਾਂ ਦੀ ਗਰੋਥ ਵੀ ਡਬਲ ਹੋ ਜਾਂਦੀ ਆ ਅਤੇ ਜਿਹੜੀ ਆਪਾਂ ਖਾਦ ਵੀ ਵਰਤਣ ਲਈ ਤਿਆਰ ਹੋ ਜਾਂਦੀ ਆ।
ਹਾਂਜੀ ਹਾਂ,
ਖਾਦ ਦਾ ਵੀ ਆਪਾਂ ਨੂੰ ਬੈਨੀਫਿਟ ਮਿਲੂਗਾ, ਉਹ ਆਪਾਂ ਔਰਗੈਨਿਕ ਖੇਤੀ ਦੇ ਵਿੱਚ ਜਿੱਥੇ ਮਰਜ਼ੀ ਵਰਤ ਸਕਦੇ ਹਾਂ ਅਤੇ ਬਾਕੀ ਗੰਡੋਏ ਵੀ ਵਰਤ ਸਕਦੇ ਹਾਂ। ਜੇ ਗੰਡੋਏ ਕਿਸੇ ਵੀਰ ਨੇ ਅੱਗੇ ਸੇਲ ਵੀ ਕਰਨੇ ਆ ਤਾਂ ਉਹ ਗੰਡੋਇਆਂ ਦਾ ਵੀ ਅਗਾਂਹ ਅੱਗੇ ਪ੍ਰੋਫਿਟ ਲੈ ਸਕਦੇ ਹਾਂ ਆਪਾਂ। ਇਹ ਚੀਜ਼ਾਂ ਤੋਂ ਆਪਾਂ ਨੂੰ ਦੋ ਪ੍ਰੋਫਿਟ ਆ, ਬਾਕੀ ਔਰਗੈਨਿਕ ਖੇਤੀ ਦਾ ਵੀ ਪ੍ਰੋਫਿਟ ਆ ਅਤੇ ਨਾਲ ਆਪਾਂ ਨੂੰ ਖਾਦ ਦਾ, ਗੰਡੋਇਆਂ ਦਾ, ਇਸ ਚੀਜ਼ ਦਾ ਵੀ ਪ੍ਰੋਫਿਟ ਆ। ਇਹ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਇਸ ਚੀਜ਼ ਦਾ ਫਾਇਦਾ ਲੈ ਸਕਦੇ ਆ। ਬਹੁਤ ਵਧੀਆ ਚੀਜ਼ ਆ। ਅਸੀਂ ਆਫ ਕੈਮਰੇ ਦੇ ਵਿੱਚ ਵੀ ਕਾਫੀ ਬਿੱਟਾਂ ਖੋਲ੍ਹ ਕੇ ਦੇਖੀਆਂ, ਬਹੁਤ ਵਧੀਆ ਰਿਜ਼ਲਟ ਦੇਖਿਆ। ਜੋ ਵੀ ਵੀਰ ਮਤਲਬ ਬਾਈ ਨਾਲ ਸੰਪਰਕ ਕਰੂਗਾ, ਬਾਈ ਨਾਲ ਜੁੜੂਗਾ, ਤਾਂ ਤੁਹਾਨੂੰ ਬਾਈ ਨਾਲ ਮਿਲ ਵਰਤਨ ਕੇ ਬਹੁਤ ਵਧੀਆ ਪਤਾ ਲੱਗੂਗਾ ਵੀ ਬਾਈ ਕਿੱਦਾਂ ਦੇ ਨੇਚਰ ਦੇ ਪਰਸਨ ਆ। ਬਹੁਤ ਵਧੀਆ ਨੇਚਰ ਆ ਇਹਨਾਂ ਦਾ। ਆਹ ਦੇਖੋ, ਇਸ ਬਿੱਟ ਦੇ ਵਿੱਚ ਉਹਦੇ ਨਾਲੋਂ ਜ਼ਿਆਦਾ ਆ, ਮਤਲਬ ਜਿਵੇਂ ਜਿਵੇਂ ਬਿੱਟਾਂ 'ਚ ਲੱਗੇ ਵੇ ਆ, ਹਰੇਕ ਬਿੱਟ ਦੇ ਵਿੱਚ ਇਹਨਾਂ ਦੀ ਗਰੋਥ ਜ਼ਿਆਦਾ ਆ ਜੀ। ਬਹੁਤ ਸੋਹਣੀ ਗਰੋਥ ਆ। ਅਤੇ ਤੁਸੀਂ ਔਰਗੈਨਿਕ ਖੇਤੀ ਦੇ ਨਾਲ ਜੁੜੋਗੇ ਤਾਂ ਆਪਾਂ ਜਿਹੜੀਆਂ ਕੈਮੀਕਲ ਦੀਆਂ ਚੀਜ਼ਾਂ ਵਰਤ ਰਹੇ ਹਾਂ ਜਾਂ ਆਪਾਂ ਸਪਰੇਆਂ ਸਬਜ਼ੀਆਂ 'ਤੇ, ਖਾਣ ਵਾਲੀਆਂ 'ਤੇ ਕਰ ਰਹੇ ਹਾਂ, ਆਪਾਂ ਉਹਨਾਂ ਚੀਜ਼ਾਂ 'ਤੇ ਬਚ ਜਾਂਗੇ। ਜਿਹੜੀਆਂ ਬਿਮਾਰੀਆਂ ਦਿਨ ਦੀ ਦਿਨ ਬਿਮਾਰੀ ਵੱਧ ਰਹੀ ਆ, ਆਪਾਂ ਬਿਮਾਰੀਆਂ ਦੇ ਚੱਕਰ 'ਚ ਹੋਸਪਿਟਲਾਂ ਦੇ ਵਿੱਚ ਜ਼ਿਆਦਾ ਫਸੇ ਵੇ ਆ, ਆਪਾਂ ਉਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਸਕਦੇ ਹਾਂ। ਇਹ ਆਪਾਂ ਨੂੰ ਲੋੜ ਆ ਹੁਣ ਅੱਜ ਦੇ ਟਾਈਮ 'ਚ ਔਰਗੈਨਿਕ ਪਾਸੇ ਆਉਣ ਦੇ ਲਈ। ਅੱਜ ਤੋਂ 15-20 ਸਾਲ ਜਾਂ 30 ਸਾਲ ਪਿੱਛੇ ਜਾ ਕੇ ਦੇਖ ਲਈਏ ਆਪਾਂ, ਜਦੋਂ ਆਪਣੇ ਮੰਨ ਲਾ ਵੀ ਦਾਦੇ ਪੜਦਾਦਾ ਜੀ ਕੰਮ ਕਰਦੇ ਹੁੰਦੇ ਸੀ ਖੇਤੀ ਦਾ, ਔਰਗੈਨਿਕ ਜ਼ਿਆਦਾ ਕੰਮ ਕਰਦੇ ਸੀ ਅਤੇ ਉਦੋਂ ਬਿਮਾਰੀਆਂ ਵੀ ਬਹੁਤ ਘੱਟ ਸੀ। ਸਾਰੇ ਜਿੰਨੇ ਵੀ ਆਪਾਂ ਸੀਗੇ ਤੰਦਰੁਸਤ ਸੀਗੇ। ਅੱਜ ਦੇ ਟਾਈਮ 'ਚ ਆਪਾਂ ਜਿੰਨੀ ਰੇਹ ਸਪਰੇਅ ਜ਼ਿਆਦਾ ਵਰਤਦੇ ਹਾਂ, ਉਨਾ ਹੀ ਆਪਾਂ ਬਿਮਾਰੀਆਂ ਨਾਲ ਜ਼ਿਆਦਾ ਜੂਝ ਰਹੇ ਹਾਂ। ਇਸ ਕਰਕੇ ਤੁਹਾਡੇ ਲਈ ਵੀਡੀਓ ਆਪਾਂ ਮੇਨ ਲੈ ਕੇ ਆਂਦੀ ਆ ਵੀ ਆਪਾਂ ਔਰਗੈਨਿਕ ਵਾਲੇ ਪਾਸੇ ਆ ਜਾਈਏ ਤਾਂ ਆਪਾਂ ਕੁਛ ਹੱਦ ਤੱਕ ਬਿਮਾਰੀਆਂ ਤੋਂ ਬਚ ਸਕੀਏ। ਲਾਸਟ ਦੇ ਵਿੱਚ ਤੁਹਾਨੂੰ ਬਾਈ ਦਾ ਨੰਬਰ ਆਪਾਂ ਫੇਰ ਰਿਪੀਟ ਕਰਾਉਣੇ ਆ। ਬਾਈ ਜੀ, ਆਪਣਾ ਨੰਬਰ ਰਿਪੀਟ ਇੱਕ ਵਾਰੀ ਫਿਰ ਕਰ ਦਿਓ।
ਨੰਬਰ 77430 ਜੀ, 50287।
77430 50287।
50287।
ਇਸ ਨੰਬਰ 'ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਜੇ ਕਿਸੇ ਵੀਰ ਨੇ ਖਾਦ ਲੈਣੀ ਆ ਤਾਂ ਖਾਦ ਦਾ ਵੀ ਬਾਈ ਜੀ ਤੁਹਾਨੂੰ ਖਾਦ ਮਿਲੂਗੀ। ਜੇ ਕਿਸੇ ਵੀਰ ਨੇ ਗੰਡੋਏ ਲੈਣੇ ਆ ਤਾਂ ਗੰਡੋਏ ਵੀ ਮਿਲਣਗੇ। ਰੇਟ ਬਹੁਤ ਜਾਇਜ਼ ਹੋਊਗਾ, ਹਰੇਕ ਵੀਰ ਭਰਾ ਦੇ ਬਜਟ ਦੇ ਵਿੱਚ ਹੋਊਗਾ। ਕੋਈ ਇਹ ਨਹੀਂ ਗੱਲ ਕਿ ਹਰੇਕ ਦੇ ਬਜਟ ਦੇ ਬਾਹਰ ਹੋਊਗਾ, ਕਿਉਂਕਿ ਇਹ ਖੇਤੀ ਬਹੁਤ ਘੱਟ ਪਰਸਨ ਕਰ ਰਹੇ ਆ, ਹਰੇਕ ਬੰਦਾ ਨਹੀਂ ਕਰ ਰਿਹਾ, ਪਰ ਇਹਦਾ ਰੇਟ ਬਹੁਤ ਜਾਇਜ਼ ਹੋਊਗਾ। ਇਹ ਨਹੀਂ ਗੱਲ ਜੇ ਖੇਤੀ ਘੱਟ ਹੁੰਦੀ ਆ ਤੇ ਰੇਟ ਇਹਦਾ ਜ਼ਿਆਦਾ ਹੋਊਗਾ। ਜਾਇਜ਼ ਰੇਟ ਦੇ ਵਿੱਚ ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਈ ਤੋਂ ਖਾਦ ਵੀ ਲੈ ਸਕਦੇ ਆ ਅਤੇ ਗੰਡੋਏ ਵੀ ਲੈ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਤਰ੍ਹਾਂ ਦੇ ਵੀਰ ਭਰਾ ਜਿਹੜਾ ਆਪਣਾ ਔਰਗੈਨਿਕ ਦਾ ਕੰਮ ਕਰਦੇ ਆ, ਉਹਨਾਂ ਦਾ ਵੀ ਹੌਸਲਾ ਵਧੇ। ਜੇ ਇਹਨਾਂ ਦਾ ਹੌਸਲਾ ਵਧੂਗਾ ਤਾਂ ਫੇਰ ਹੀ ਸਟੈਪ ਬਾਈ ਸਟੈਪ ਅੱਗੇ ਕੰਮ ਤੋਰਨ ਦਾ ਬਾਈ ਨੂੰ ਹੌਸਲਾ ਮਿਲੂਗਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।